ਭਾਈ ਸਾਹਿਬ ਜੀ, ਜਿਸ ਤਰ੍ਹਾਂ ਨਵੇਂ ਜਥੇਦਾਰ ਸਾਹਿਬ ਲੱਗੇ ਨੇ, ਤੁਹਾਨੂੰ ਕੀ ਲੱਗਦਾ ਹੈ ਕੌਮ ਦੀ ਆਸਾਂ ਤੇ ਕੁਝ ਖਰੇ ਉਤਰਨਗੇ?
ਹਾਂ, ਮੈਂ ਕਿਹਾ ਜੀ, ਮੈਂ ਬੇਨਤੀ ਕਰਦਾ ਕੌਮ ਨੂੰ ਵੀ ਇਹਨਾਂ ਨੂੰ ਮਾਨਤਾ ਨਾ ਦਿਓ ਜੀ, ਸਾਡਾ ਬੇੜਾ ਗਰਕ ਕਰ ਦੇਣਗੇ।
ਜੀ।
ਇਹ ਦਿਹਾੜੀਦਾਰ ਨੇ ਤੇ ਬਾਦਲ ਦੇ ਖਰੀਦੇ ਹੋਏ ਲਾਲੇ ਗੋਲੇ ਆ, ਇਹਨਾਂ ਨੂੰ ਜਥੇਦਾਰ ਨਾ ਮੰਨੋ।
ਜੀ। ਲੇਕਿਨ ਜਦੋਂ ਸੁਖਬੀਰ ਬਾਦਲ ਉਹਨਾਂ ਦੇ ਘਰ ਪਹੁੰਚਦੇ ਗ੍ਰਹਿ ਵਿਖੇ ਤੇ ਝੱਟ ਮੰਨ ਜਾਂਦੇ ਧਾਮੀ ਸਾਹਿਬ।
ਇਹਨਾਂ ਲਈ ਨਾ, ਸਾਰਿਆਂ ਲਈ ਪਰਮਾਤਮਾ ਜੋ ਕੁਝ ਵੀ ਹੈਗਾ, ਪਰਮਾਤਮਾ ਦਾ ਸਰੂਪ ਉਹ ਬਾਦਲ ਪਰਿਵਾਰ ਆ। ਰੰਗੜ ਅਗਰ ਬਹਿ ਜੇ ਹਰਮੰਦਰ ਸਾਹਿਬ ਦੇ ਅੰਦਰ ਤੇ ਅਸੀਂ ਉਹਨੂੰ ਗੁਰੂ ਰਾਮਦਾਸ ਦੀ ਥਾਂ ਮੰਨ ਲਈਏ ਤੇ ਸਾਡਾ ਗੁਨਾਹ ਹੈ, ਉਹ ਨਹੀਂ ਮੰਨਣਾ ਚਾਹੀਦਾ।
ਹਾਂਜੀ ਹਾਂਜੀ।
ਜਿਹੜੇ ਵੀ ਜਥੇਦਾਰ ਬਿਠਾਉਂਦੀ ਆ ਕਮੇਟੀ ਜਾਂ ਬਾਦਲ ਦਲ, ਉਹਨੂੰ ਮਾਨਤਾ ਨਹੀਂ ਦੇਣੀ ਚਾਹੀਦੀ। ਇਹੀ ਜਥੇਦਾਰ ਸੀਗਾ ਜਿਹੜਾ ਉਦੋਂ ਐਲਾਨ ਕਰਦਾ ਸੀ ਮੰਜੀ ਸਾਹਿਬ ਤੋਂ, ਜਦੋਂ ਖਾਲਸਾ ਜੀ ਇਹ ਦੁੱਕੀ ਤਿੱਕੀ ਲੋਕ ਆ ਜਾਣ ਨਾ ਕਮੇਟੀ ਵੱਲ ਨੂੰ ਮੂੰਹ ਕਰਕੇ ਤੇ ਘਰਾਂ ਤੋਂ ਡਾਂਗਾਂ ਲੈ ਕੇ ਗੁਨਾਹ ਕੀਤੇ ਆ ਨਾ ਉਹਨਾਂ ਪਿਓ ਪੁੱਤਾਂ ਨੇ, ਉਹਨਾਂ ਦੀ ਇੱਕੋ ਹੀ ਸਜ਼ਾ ਸੀ ਵੀ ਪੰਥ ਚੋਂ।
ਹੂੰ ਜੀ। ਸੋ ਦੋਸਤੋ, ਤੁਸੀਂ ਜੁੜ ਚੁੱਕੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ। ਮੈਂ ਨਿਸ਼ਾਨ ਸਿੰਘ, ਮੈਂ ਪਹੁੰਚਿਆ ਅੱਜ ਸਾਬਕਾ ਜਥੇਦਾਰ ਭਾਈ ਰਣਜੀਤ ਸਿੰਘ ਹੋਰਾਂ ਦੇ ਕੋਲ। ਸੋ ਗੱਲਬਾਤ ਕਰਦੇ ਹਾਂ ਪਿਛਲੇ ਸਮੇਂ ਦੇ ਵਿੱਚ ਜਿਹੜਾ ਸਿੱਖ ਕੌਮ ਦੇ ਵਿੱਚ ਬੜਾ ਵੱਡਾ ਨਿਗਾਰ ਆਇਆ, ਜਿਸ ਤਰ੍ਹਾਂ ਅਕਾਲ ਤਖਤ ਸਾਹਿਬ ਦਾ ਜਿਹੜਾ ਮਾਣ ਮਰਿਆਦਾ ਸੀਗਾ ਉਹਦਾ ਬਹੁਤ ਵੱਡਾ ਘਾਣ ਕੀਤਾ ਗਿਆ ਹੈ। ਸੋ ਉਸ ਤੇ ਜਿਹੜਾ ਕਬਜ਼ਾ ਸੀਗਾ, ਕਹਿੰਦੇ ਵੀ ਬਾਦਲਾਂ ਦਾ ਕਬਜ਼ਾ ਬੜੇ ਲੰਮੇ ਸਮੇਂ ਤੋਂ ਹੈਗਾ। ਸੋ ਉਸੇ ਮੁੱਦੇ ਤੇ ਗੱਲਬਾਤ ਕਰਦੇ ਹਾਂ। ਵੀਡੀਓ ਨੂੰ ਵੱਧ ਤੋਂ ਵੱਧ ਦੋਸਤੋ ਅੱਗੇ ਸ਼ੇਅਰ ਕਰੋ ਤੇ ਨਾਲੇ ਆਪਣੇ ਲਾਈਕ ਕਮੈਂਟ ਜ਼ਰੂਰ ਦਿਓ। ਸੋ ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਭਾਈ ਸਾਹਿਬ ਜੀ, ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਆਪ ਜੀ ਦਾ ਤਹਿ ਦਿਲੋਂ ਸਵਾਗਤ ਕਰਦੇ ਹਾਂ ਜੀ।
ਧੰਨਵਾਦ।
ਭਾਈ ਸਾਹਿਬ ਜੀ, ਜਿਸ ਤਰ੍ਹਾਂ ਸਿੱਖ ਕੌਮ ਦੇ ਵਿੱਚ ਬਹੁਤ ਵੱਡਾ ਨਿਗਾਰ ਆਇਆ ਹੈ ਪਿਛਲੇ ਸਮੇਂ ਦੇ ਵਿੱਚ, ਸਿੱਖ ਕੌਮ ਇੱਕ ਮਾਣ ਵਾਲੀ ਕੌਮ ਹੈਗੀ ਹੈ, ਬਹਾਦਰ ਕੌਮ ਹੈ, ਜਿਨ੍ਹਾਂ ਦਾ ਦੁਨੀਆ ਦੇ ਵਿੱਚ ਇੱਕ ਨਾਮ ਰੋਸ਼ਨ ਹੈ। ਜਿਸ ਤਰ੍ਹਾਂ ਆਪਾਂ ਅਕਾਲ ਤਖਤ ਸਾਹਿਬ ਦੀ ਗੱਲ ਕਰੀਏ, ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਬਹੁਤ, ਸਿਧਾਂਤ ਬੜਾ ਵੱਡਾ ਸੀਗਾ, ਉੱਚਾ ਸੀਗਾ, ਸਤਿਕਾਰ ਸੀਗਾ ਜਥੇਦਾਰਾਂ ਦਾ। ਸੋ ਪਿਛਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਆਪਾਂ ਗੱਲ ਕਰੀਏ, ਜਥੇਦਾਰਾਂ ਨੂੰ ਉਤਾਰ ਦੇਣਾ, ਇੱਕ ਮਹੀਨੇ ਦੇ ਵਿੱਚ ਤਿੰਨ ਜਥੇਦਾਰਾਂ ਨੂੰ ਉਤਾਰ ਕੇ ਘਰ ਨੂੰ ਭੇਜ ਦਿੱਤਾ ਗਿਆ। ਸੋ ਇਹ ਇੰਨਾ ਵੱਡਾ ਘਾਣ ਸਾਡੀ ਕੌਮ ਦੇ ਵਿੱਚ ਜਥੇਦਾਰਾਂ ਦਾ, ਉਹਨਾਂ ਨੂੰ ਇਸ ਤਰ੍ਹਾਂ ਜਲੀਲ ਕਰਕੇ ਕੱਢ ਦੇਣਾ, ਤੁਹਾਨੂੰ ਕਿਵੇਂ ਲੱਗਦਾ ਹੈ?
ਮੈਨੂੰ ਤੇ ਬੁਰਾ ਲੱਗ ਰਿਹਾ 1999 ਤੋਂ ਹੀ, ਤੇ ਮੈਂ ਉਦੋਂ ਤੋਂ ਪਹਿਰਾ ਦਿੰਦਾ ਰਿਹਾ।
ਜੀ ਭਾਈ ਜੀ।
ਬਾਕੀ ਨਿਗਾਰ ਕੌਮ ਦੇ ਵਿੱਚ ਨਹੀਂ ਆਇਆ, ਨਿਗਾਰ ਸਾਡੀ ਲੀਡਰਸ਼ਿਪ 'ਚ ਆਇਆ।
ਜੀ ਜੀ।
ਸਾਡੀ ਲੀਡਰਸ਼ਿਪ ਦਾ ਬੇੜਾ ਗਰਕ ਹੋਇਆ। ਉਹਨੇ ਗੁਰੂ ਗੋਬਿੰਦ ਸਿੰਘ ਜੀ ਦੇ ਸਰੂਪ ਨੂੰ, ਪੰਜਾਂ ਸਿੰਘਾਂ ਦੇ ਸਰੂਪ ਨੂੰ ਆਪਣਾ ਨੌਕਰ ਬਣਾ ਲਿਆ ਤੇ ਇੰਨੀ ਹਿੰਮਤ ਕੀਤੀ ਪ੍ਰਬੰਧਕ ਕਮੇਟੀ ਦੇ ਐਗਜ਼ੈਕਟਿਵ ਮੈਂਬਰਾਂ ਨੇ ਕਿ ਪੰਜ ਸਿੰਘ ਸਾਹਿਬਾਨ ਨੂੰ ਉੱਥੇ ਜਾ ਕੇ ਬੈਠਿਆਂ ਨੂੰ, ਭਾਵੇਂ ਉਹ ਨਮੈਸ਼ੀ ਭਲਵਾਨ ਨੇ, ਲੇਕਿਨ ਫਿਰ ਵੀ ਉਹਨਾਂ ਨੂੰ ਪੰਜ ਸਿੰਘ ਸਾਹਿਬਾਨ ਕਹਿੰਦੇ ਆ ਲੋਕੀ, ਉਹ ਅਕਾਲ ਤਖਤ ਤੇ ਬੈਠੇ ਨੇ, ਤੇ ਉਹਨਾਂ ਨੂੰ ਉੱਥੇ ਜਾ ਕੇ ਕਹਿ ਦੇਣਾ ਕਿ ਤੁਸੀਂ ਇਹ ਇੱਧਰ ਦੀਆਂ ਪੋਸਟਾਂ ਵਾਸਟਾਂ ਨਾ ਪਾਇਆ ਕਰੋ, ਤੁਸੀਂ ਸਾਡੇ ਮੁਲਾਜ਼ਮ ਹੋ, ਅਸੀਂ ਤੁਹਾਨੂੰ ਕੱਢ ਸਕਦੇ।
ਜੀ ਜੀ ਜੀ। ਹਾਂਜੀ ਜੀ। ਜੀ। ਹੂੰ ਹੂੰ ਹੂੰ
ਇਹ ਪਤਾ ਨਹੀਂ ਉਹ ਕਿੱਦਾਂ ਸੁਣ ਗਏ, ਕੋਈ ਉਹਨਾਂ ਦਾ ਕੋਈ ਰਿਐਕਸ਼ਨ ਨਹੀਂ, ਕੋਈ ਐਕਸ਼ਨ ਨਹੀਂ।
ਹੂੰ
ਇਹ ਬਲਕਿ ਇੱਕ ਗੱਲ ਆਈ ਸਾਹਮਣੇ ਜੀ, ਸਾਨੂੰ ਅੱਜ ਪਤਾ ਲੱਗਾ ਕਿ ਸਾਡਾ ਦਾਇਰਾ ਇੰਨਾ ਕੁ ਹੈ।
ਹੂੰ ਜੀ।
ਤੋ ਇਹ ਕਿਸੇ ਹੱਦ ਤੱਕ ਉਹ ਵੀ ਜ਼ਿੰਮੇਵਾਰ ਨੇ ਜਿਹੜੇ ਸਵਾਰਥਾਂ ਲਈ ਬਣ ਜਾਂਦੇ ਨੇ ਤੇ ਫਿਰ ਟਿਕੇ ਰਹਿੰਦੇ ਨੇ ਜਿੰਨੀ ਦੇਰ ਉਹ ਕੱਢ ਨਹੀਂ ਦਿੰਦਾ।
ਜੀ। ਹੂੰ ਜੀ ਜੀ।
ਨੰਬਰ 2 ਤੇ ਸਾਡੀ ਸਿੱਖ ਕੌਮ ਜਿਹੜੀ ਆ, ਉਹਨਾਂ ਨੂੰ ਸਹਿਣ ਕਰ ਲੈਂਦੀ। ਅੱਜ ਸਰ ਰੂੜ ਸਿੰਘ ਬੈਠ ਜਵੇ ਅਕਾਲ ਤਖਤ ਤੇ, ਤੇ ਉਹ ਅੰਗਰੇਜ਼ਾਂ ਦੇ ਹੁਕਮ ਸਾਨੂੰ ਸੁਣਾਈ ਜਾਵੇ, ਤਾਂ ਉਹਨੂੰ ਅਸੀਂ ਸਵੀਕਾਰ ਨਹੀਂ ਕੀਤਾ।
ਜੀ।
ਤਾਂ ਅੱਜ ਵੀ ਕੋਈ ਇਸ ਤਰ੍ਹਾਂ ਦਾ ਇੱਕ ਤਾਂ ਜਿਹੜਾ ਇੱਕ ਸਵਾਰਥੀ ਟੋਲਾ ਆ, ਉਹ ਅੱਜ ਪਹਿਲੀ ਗੱਲ ਤੇ ਕਬਜ਼ਾ ਹੀ ਆ ਜਿਹੜਾ 14 ਸਾਲ, 14 ਸਾਲ ਤੋਂ ਵੱਧ ਹੋ ਗਏ, ਇਲੈਕਸ਼ਨ ਨਹੀਂ ਹੋ ਰਹੇ।
ਜੀ। ਹਾਂਜੀ।
ਸੈਂਟਰ ਸਰਕਾਰ ਤਮਾਸ਼ਾ ਦੇਖ ਰਹੀ ਹੈ।
ਜੀ।
ਸਾਡਾ ਜਮਹੂਰੀਅਤ ਹੱਕ ਜਿਹੜਾ ਸਾਨੂੰ ਨਹੀਂ ਦੇ ਰਹੀ।
ਹੂੰ ਹੂੰ
ਉਹ ਇਹਨਾਂ ਨੂੰ ਜਾਣ ਬੁੱਝ ਕੇ ਕਬਜ਼ਾ ਕਰਵਾ ਕੇ ਬੈਠੇ, ਕਿਉਂਕਿ ਉਹਨਾਂ ਦੇ ਥਰੂ ਹੀ ਇਹ ਜਿਹੜੀ ਕੌਮ ਦੀ ਗਿੱਚੀ ਹੈ, ਸੈਂਟਰ ਦੇ ਹੱਥ ਜਾਈ ਹੈ।
ਜੀ। ਜੀ ਜੀ।
ਤੋ ਸਾਡੀ ਕੌਮ ਜਿਹੜੀ ਆ, ਉਸ ਦਿਨ ਆਜ਼ਾਦ ਹੁੰਦੀ ਹੈ ਜਿਸ ਦਿਨ ਅਕਾਲ ਤਖਤ ਸਾਹਿਬ ਆਜ਼ਾਦ ਹੁੰਦਾ।
ਜੀ।
ਉਹ ਅਕਾਲ ਤਖਤ ਨੂੰ ਜਿਹੜਾ ਅਕਾਲ ਤਖਤ ਦਾ ਮਿਸਯੂਜ਼ ਆ, ਉੱਥੋਂ ਦੇ ਪੰਜ ਪਿਆਰਿਆਂ ਨੂੰ ਡਰਾਵਾ ਦੇ ਕੇ ਸਿੱਖਾਂ ਨੂੰ ਥੱਲੇ ਲਾਈ ਰੱਖਣ ਤੇ ਆਪ ਉਹਨਾਂ ਤੋਂ ਕੰਮ ਲੈਣਾ ਨੌਕਰਾਂ ਦੀ ਤਰ੍ਹਾਂ, ਇਹ ਬਹੁਤ ਵੱਡਾ ਗੁਨਾਹ ਆ ਤੇ ਦਸਮ ਪਾਤਸ਼ਾਹ ਦੀ ਜਿਹੜੀ ਪਵਿੱਤਰ ਅਜ਼ਮਤ, ਉਹਦੇ ਨਾਲ ਇੱਕ ਮਜ਼ਾਕ ਆ ਤੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਜਿਹੜੀ ਆ, ਉਹਨੂੰ ਰੋਲਣ ਵਾਲੀ ਗੱਲ ਆ, ਜਿਨ੍ਹਾਂ ਨੇ ਸਾਨੂੰ ਕੌਮੀ ਰੁਤਬਾ ਦਵਾਇਆ।
ਜੀ। ਜੀ। ਜੀ ਜੀ ਜੀ। ਭਾਈ ਸਾਹਿਬ ਜੀ, ਜਿਸ ਤਰ੍ਹਾਂ 2 ਦਸੰਬਰ ਨੂੰ ਫੈਸਲਾ ਅਕਾਲ ਤਖਤ ਸਾਹਿਬ ਤੋਂ ਸੁਣਾਇਆ ਗਿਆ ਸੀ, ਸਿੱਖ ਕੌਮ ਦੇ ਵਿੱਚ ਇੱਕ ਬਹੁਤ ਵੱਡਾ ਸੁਨੇਹਾ ਸੀਗਾ ਕਿ ਕੁਛ ਨਾ ਕੁਛ ਅਕਾਲ ਤਖਤ ਸਾਹਿਬ ਤੋਂ ਇਸ ਕੌਮ ਦੇ ਵਾਸਤੇ ਇੱਕ ਵੱਡਾ ਸੁਨੇਹਾ ਜਾਏਗਾ ਵੀ ਉੱਥੇ ਬਹੁਤ ਵਧੀਆ ਹੋ ਰਿਹਾ, ਚੰਗਾ ਹੋ ਰਿਹਾ। ਲੇਕਿਨ ਜਿਹੜਾ ਉੱਥੇ ਸੁਨੇਹਾ ਲੱਗਿਆ ਸੀਗਾ, ਜਿਹੜਾ ਉੱਥੇ ਹੁਕਮਨਾਮਾ ਜਾਰੀ ਕੀਤਾ ਗਿਆ ਸੀਗਾ, ਉਹ ਹੁਕਮਨਾਮੇ ਤੇ ਬਹੁਤ ਜ਼ਿਆਦਾ ਫੇਰ ਬਦਲ ਕੀਤੇ ਗਏ, ਉਸ ਹੁਕਮਨਾਮੇ ਨੂੰ ਮੰਨਿਆ ਨਹੀਂ ਗਿਆ ਤੇ ਉਸ ਦੇ ਸਿਧਾਂਤ ਨੂੰ ਬਹੁਤ ਵੱਡੀ ਸੇਸ ਪਹੁੰਚਾਈ ਗਈ ਹੈ। ਇਸ ਪਿੱਛੇ ਸਾਜ਼ਿਸ਼ ਕੀ ਹੈ?
ਜਿਹੜੇ ਪੰਜ ਸਿੰਘ ਸਾਹਿਬ ਸੀ ਨਾ, ਉਹਨਾਂ ਦੀਆਂ ਲੱਤਾਂ ਕੰਬਦੀਆਂ ਸੀ ਸੁਖਬੀਰ ਨੂੰ ਦੇਖ ਕੇ, ਆਪਣੀ ਨੌਕਰੀ ਨੂੰ ਧਿਆਨ ਚ ਰੱਖ ਲਿਆ, ਵਰਨਾ ਫੈਸਲਾ ਤੇ ਇੱਕੋ ਹੀ ਹੁੰਦਾ ਵੀ ਜੇ ਤੂੰ ਗੁਨਾਹਗਾਰ ਹੈ ਤਾਂ ਪੰਚੋ ਛੇਕਿਆ, ਬੰਦੇ ਦਾ ਪੁੱਤ ਬਣੇਗਾ ਤੇ ਤੈਨੂੰ ਸ਼ਾਮਲ ਕਰ ਲਾਂਗੇ, ਆਹ ਹੁੰਦਾ ਫੈਸਲਾ।
ਜੀ। ਹਾਂਜੀ। ਜੀ। ਜੀ। ਹੂੰ ਹੂੰ ਜੀ।
ਹੁਣ ਉਹਨੂੰ ਬਰਛਾ ਫੜਾ ਕੇ ਬਿਠਾਤਾ। ਜਦੋਂ ਉਹਦੇ 5 ਦਿਨ 10 ਦਿਨ ਦੀ ਜਿਹੜੀ ਡਿਊਟੀ ਲਾਈ, ਉਹ ਪੂਰੀ ਕਰ ਲਈ, ਤਾਂ ਉਹਦੇ ਅਰਦਾਸ ਕਰਕੇ ਪ੍ਰਸ਼ਾਦ ਉਹਦਾ ਸ਼ਾਮਲ ਕਰ, ਅਰਦਾਸ ਉਹਦੀ ਆਪ ਕੀਤੀ ਇਹਨੇ ਜਥੇਦਾਰ ਨੇ।
ਹੂੰ
ਤੇ ਉਹ ਤੋਂ ਬਾਅਦ ਜਿਹੜਾ ਖੇਹ ਖਰਾਬੀ ਜੀ ਹੋ ਗਈ ਸਾਰੇ ਹੁਕਮਨਾਮੇ ਦੀ, ਅੱਜ ਤੱਕ ਲਾਗੂ ਨਹੀਂ ਹੋਇਆ।
ਜੀ ਜੀ।
ਜਿੰਨੀ ਦੇਰ ਤੱਕ ਸਾਰਾ ਮੁਕੰਮਲ ਜਿਹੜਾ ਤੁਸੀਂ ਫੈਸਲਾ ਕੀਤਾ ਉਹ ਲਾਗੂ ਨਹੀਂ ਹੁੰਦਾ, ਉਹਨੂੰ ਮੰਨਿਆ ਨਹੀਂ ਜਾਂਦਾ, ਉਨੀ ਦੇਰ ਤੱਕ ਤੁਸੀਂ ਪ੍ਰਸ਼ਾਦ ਕਿਉਂ ਕਰਵਾ ਕੇ ਅਰਦਾਸ ਕਿਉਂ ਕਰੋ?
ਹੂੰ ਜੀ।
ਉਹਨੂੰ ਫ੍ਰੀ ਕਰਤਾ, ਉਹਨੇ ਇਹਨਾਂ ਤਿੰਨਾਂ ਨੂੰ ਫ੍ਰੀ ਕਰਤਾ।
ਹੂੰ
ਇਹ ਤੇ ਉਹਨੂੰ ਇਕੱਲੇ ਨੂੰ ਨਹੀਂ ਕੱਢ ਸਕੇ ਤੇ ਉਹ ਇਹਨਾਂ ਪੰਜਾਂ ਨੂੰ ਕੱਢ ਗਿਆ।
ਜੀ ਜੀ।
ਹਾਂਜੀ, ਇਹ ਜੱਗੋਂ ਤੇਰਵੀਂ ਹੋਈ।
ਜੀ ਜੀ। ਨਹੀਂ, ਚਾਹੀਦਾ ਤਾਂ ਇਹੀ ਸੀਗਾ ਵੀ ਸਿੰਘ ਸਭਾ ਨੂੰ ਉਹਨੂੰ ਬੇਦਖਲ ਕਰਨਾ ਚਾਹੀਦਾ ਸੀ, ਕੌਮ ਦੇ ਵਿੱਚੋਂ ਛੇਕਣਾ ਚਾਹੀਦਾ ਸੀਗਾ।
ਦੇਖੋ ਜੀ, ਜਿੱਡੇ ਵੱਡੇ ਗੁਨਾਹ ਕੀਤੇ ਆ ਨਾ ਉਹਨਾਂ ਪਿਓ ਪੁੱਤਾਂ ਨੇ, ਉਹਨਾਂ ਦੀ ਇੱਕੋ ਹੀ ਸਜ਼ਾ ਸੀ ਵੀ ਪੰਥ ਚੋਂ ਛੇਕਣਾ।
ਜੀ। ਜੀ।
ਫਿਰ ਉਹ ਆਉਂਦੇ ਜੀ, ਸਾਨੂੰ ਗੁਨਾਹ ਮਾਫ ਕਰੋ, ਅਸੀਂ ਮੰਨਣ ਨੂੰ ਤਿਆਰ ਹਾਂ, ਅਸੀਂ ਭੁਗਤਣ ਨੂੰ ਤਿਆਰ ਹਾਂ, ਜੋ ਸਜ਼ਾ ਲਾਓਗੇ।
ਜੀ। ਹਾਂਜੀ।
ਫਿਰ ਉਹਨਾਂ ਨੂੰ ਸਜ਼ਾ ਇਹ ਹੁੰਦੀ ਕਿ 4 ਸਾਲ ਜਾਂ 3 ਸਾਲ ਗੁਰੂ ਘਰ ਦੇ ਭਾਂਡੇ ਸਾਫ਼ ਕਰੋ, ਗੁਰਬਾਣੀ ਪੜ੍ਹੋ, ਦਸਾਂ ਪਾਤਸ਼ਾਹੀਆਂ ਦੀ ਜਿਹੜੀ ਬਖਸ਼ੀ ਹੋਈ ਸਾਨੂੰ ਪਵਿੱਤਰ ਮਰਿਆਦਾ ਸਾਡੀ, ਉਹਨੂੰ ਸੰਪੂਰਨ ਕਰੋ, ਭਾਂਡੇ ਮਾਂਜ ਕੇ ਜੋੜੇ ਸਾਫ਼ ਕਰਕੇ ਕੀਰਤਨ ਸੁਣੋ, ਗੁਰਬਾਣੀ ਸੁਣੋ ਤੇ ਪੜ੍ਹੋ, ਤੇ 5 ਸਾਲਾਂ ਬਾਅਦ ਪੰਜ ਬਾਣੀਆਂ ਦਾ ਨਿਤਨੇਮ ਸੁਣਾਓ ਅਕਾਲ ਤਖਤ ਤੇ ਆ ਕੇ, ਸਾਨੂੰ ਪਤਾ ਲੱਗੇ ਤੁਹਾਡੇ ਅੰਦਰ ਸਿੱਖੀ ਨੇ ਪ੍ਰਵੇਸ਼ ਕਰ ਲਿਆ, ਤੇ ਉਦੋਂ ਤੁਹਾਨੂੰ ਮਾਫ ਕਰ ਦਿਆਂਗੇ।
ਜੀ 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 ਜੀ। ਹੂੰ ਹੂੰ ਜੀ ਜੀ।
ਆਹ ਸੀਗੀ ਸਜ਼ਾ ਹੋਈ ਨਹੀਂ
ਭਾਈ ਸਾਹਿਬ ਜੀ, ਜਿਸ ਤਰ੍ਹਾਂ ਗਿਆਨੀ ਹਰਪ੍ਰੀਤ ਹੈਗੇ ਸੀਗੇ, ਜਦੋਂ ਔਨ ਡਿਊਟੀ ਸੀਗੇ, ਸੇਵਾ ਤੇ ਹੈਗੇ ਸੀਗੇ, ਉਦੋਂ SGPC ਦਾ ਪੱਖ ਪੂਰਦੇ ਸੀਗੇ, shiromani akali dal ਦਾ ਵੀ ਪੱਖ ਪੂਰਦੇ ਸੀਗੇ, ਲੇਕਿਨ ਉਹਨਾਂ ਦੀ ਹਾਂ 'ਚ ਹਾਂ ਮਿਲਾਉਂਦੇ ਸੀਗੇ।
ਜੀ ਜੀ ਜੀ।
ਅੱਜ ਵਿਰੋਧ ਕਰਦੇ ਨੇ, ਅੱਜ ਕਿਉਂ ਵਿਰੋਧ ਕਰਦੇ ਆ?
ਇਹ ਤੇ ਉਹਨੂੰ ਪਤਾ ਹੋਊਗਾ, ਇਹ ਤੇ ਉਹਨੂੰ ਪਤਾ।
ਹੂੰ
ਮੈਂ ਤੇ ਸ਼ੁਰੂ ਤੋਂ ਮੈਂ ਤੇ ਇਹਨਾਂ ਦਾ ਕਦੀ ਯਕੀਨ ਨਹੀਂ ਕੀਤਾ, ਕਿਉਂਕਿ ਜਿਹੜੇ ਬਾਦਲ ਦੇ ਤੋਤੇ ਬਣ ਕੇ ਤੇ ਬੋਲਦੇ ਰਹੇ ਨੇ ਸਾਨੂੰ, ਇਹੀ ਹਰਪ੍ਰੀਤ ਸਿੰਘ ਹੈ ਥ੍ਰੈਟ ਦਿੰਦਾ ਹੁੰਦਾ ਸੀ।
ਹੂੰ ਜੀ।
ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਬਾਅਦ ਗਏ, ਘੰਟਾ ਘਰ ਪ੍ਰੋਟੈਸਟ ਕੀਤਾ ਤੇ ਬਹੁਤ ਜਥੇਬੰਦੀਆਂ ਗਈਆਂ ਸੀ, ਉਹਨਾਂ ਨੇ ਕਿਹਾ ਵੀ ਗੁਰੂ ਗ੍ਰੰਥ ਸਾਹਿਬ ਦੇ 328 ਸਰੂਪ ਦੱਸੋ ਕਿੱਥੇ ਆ।
ਜੀ ਜੀ।
ਤੇ ਇਹਨਾਂ ਨੇ ਪ੍ਰਬੰਧਕ ਕਮੇਟੀ ਨੇ ਬਦਮਾਸ਼ ਮੰਗਵਾ ਕੇ ਨਰੈਣੂ ਮਹੰਤ ਦੀ ਤਰ੍ਹਾਂ ਕਈਆਂ ਦੇ ਦਸਤੇ ਮੰਗਾ ਕੇ ਬਾਜ਼ਾਰੋਂ ਤੇ ਉਹਨਾਂ ਦੀਆਂ ਲੱਤਾਂ ਬਾਹਾਂ ਤੋੜੀਆਂ।
ਜੀ। ਹਾਂਜੀ।
ਉਹ ਹਸਪਤਾਲ 'ਚ ਗਏ ਤਿੰਨ ਬੀਬੀਆਂ ਵਿੱਚ।
ਜੀ।
ਇਹੀ ਜਥੇਦਾਰ ਸੀਗਾ ਜਿਹੜਾ ਉਦੋਂ ਐਲਾਨ ਕਰਦਾ ਸੀ ਮੰਜੀ ਸਾਹਿਬ ਤੋਂ, ਜਦੋਂ ਖਾਲਸਾ ਜੀ ਇਹ ਦੁੱਕੀ ਤਿੱਕੀ ਲੋਕ ਆ ਜਾਣ ਨਾ ਕਮੇਟੀ ਵੱਲ ਨੂੰ ਮੂੰਹ ਕਰਕੇ ਤੇ ਘਰਾਂ ਤੋਂ ਡਾਂਗਾਂ ਲੈ ਕੇ ਆ ਜਾਓ ਜੇ।
ਹੂੰ ਕਹਿੰਦੇ ਵੀ ਸਿੱਖਾਂ ਦੀ ਪੱਗਾਂ ਵੀ ਨਹੀਂ ਮੁੜੀਆਂ ਅਜੇ ਤੱਕ ਉਹ।
ਹਾਂ ਹਾਂ, ਉਹੀ ਜਥੇਦਾਰ ਹੈ।
ਜੀ। ਹੂੰ ਹੂੰ
ਹਾਂਜੀ, ਤੋ ਗੱਲ ਇਹ ਆ ਕਿ ਸਾਡਾ ਨਿਜ਼ਾਮ ਜਿਹੜਾ ਨਾ ਉਹ ਪ੍ਰਬੰਧਕ ਕਮੇਟੀ ਨੇ ਵਿਗਾੜਿਆ ਹੋਇਆ, ਗੁਰੂ ਆਸ਼ੇ ਅਨੁਸਾਰ ਨਹੀਂ।
ਹੂੰ ਹੂੰ ਜੀ ਜੀ ਜੀ
ਜਿੱਦਣ ਗੁਰੂ ਆਸ਼ੇ ਅਨੁਸਾਰ ਹੋਊਗਾ, ਇਹੋ ਜਿਹੇ ਜਥੇਦਾਰਾਂ ਨੂੰ ਉੱਥੇ ਖਲੋਣਾ ਨਹੀਂ ਮਿਲਦਾ।
ਜੀ ਜੀ
ਇਹੋ ਜਿਹੇ ਜਥੇਦਾਰਾਂ ਦੀ ਉਸ ਥਾਂ ਤੇ ਕੋਈ ਵੈਲਿਊ ਨਹੀਂ, ਮਤਲਬ ਇਹਨਾਂ ਨੂੰ ਪੈਰ ਰੱਖਣ ਦੀ ਵੀ ਇਜਾਜ਼ਤ ਨਹੀਂ।
ਜੀ। ਹੂੰ ਹੂੰ ਭਾਈ ਸਾਹਿਬ ਜੀ, ਜੀ
ਉੱਥੇ ਪੂਰੇ ਸੂਰੇ ਸਿੱਖ ਜਾਣਗੇ ਜਿਹੜੇ ਕਿਸੇ ਵੀ CM ਦੀ, ਕਿਸੇ PM ਦੀ ਪਰਵਾਹ ਨਹੀਂ ਕਰਨਗੇ, ਆਪਣੇ ਪੁੱਤ ਧੀਆਂ ਪਾਲਣ ਲਈ ਲੇਲੜੀਆਂ ਨਹੀਂ ਲੈਣਗੇ, ਤਨਖਾਹ ਲੈਣ ਲਈ ਵੋਚਰ ਤੇ ਸਾਈਨ ਨਹੀਂ ਕਰਨਗੇ, ਸੱਤ ਸੱਤ ਗੱਡੀਆਂ ਤੇ ਹੂਟਰ ਮਾਰਦੇ ਨਹੀਂ ਫਿਰਨਗੇ, ਸੈਂਟਰ ਸਰਕਾਰ ਦੇ 100-100 ਬੰਦੇ ਜ਼ੈਡ ਸ਼੍ਰੇਣੀ ਦੀ ਸਿਕਿਉਰਿਟੀ ਲੈ ਕੇ ਨਹੀਂ ਲੋਕਾਂ 'ਚ ਜਾਣਗੇ।
ਹਾਂਜੀ ਜੀ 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 ਹਾਂਜੀ ਜੀ ਜੀ। ਭਾਈ ਸਾਹਿਬ ਜੀ, ਸਵਾਲ ਹੈਗਾ ਵੀ ਜਿਸ ਤਰ੍ਹਾਂ ਜਥੇਦਾਰ ਬਾਬਾ ਬਲਵੀਰ ਸਿੰਘ ਬਾਬਾ ਬੁੱਢਾ ਦਲ ਦੇ ਮੁਖੀ ਹੈਗੇ ਨੇ, ਉਹਨਾਂ ਨੇ ਵੀ ਬਹੁਤ ਜ਼ਿਆਦਾ ਵਿਰੋਧ ਕੀਤਾ ਨਵੇਂ ਜਥੇਦਾਰ ਦਾ, ਗਿਆਨੀ ਗੜਗੱਜ ਸਿੰਘ ਹੋਣਾਂ ਦਾ।
ਜੀ
ਦੂਜੇ ਪਾਸੇ ਆਪਾਂ ਗੱਲ ਕਰੀਏ ਦਮਦਮੀ ਟਕਸਾਲ ਦੇ ਜਿਹੜੇ ਮੁਖੀ ਹੈਗੇ ਨੇ ਬਾਬਾ ਹਰਨਾਮ ਸਿੰਘ ਧੁੰਮਾ, ਉਹਨਾਂ ਨੇ ਉੱਥੇ ਵੀ ਆਵਾਜ਼ ਬੁਲੰਦ ਕੀਤੀ ਅਨੰਦਪੁਰ ਸਾਹਿਬ ਵਿਖੇ ਤੇ ਫਿਰ ਧਰਨਾ ਵੀ ਲਗਾ ਦਿੱਤਾ SGPC ਦੇ ਦਫ਼ਤਰ ਸਾਹਮਣੇ।
ਜੀ।
ਇਹ ਸਾਰੀ ਕਿਵੇਂ ਤੁਹਾਨੂੰ ਲੱਗਦਾ, ਕਿਵੇਂ ਇਹ ਖਿਚੜੀ ਸਾਰੀ?
ਉਹ ਜਦੋਂ ਧਰਨਾ ਸੰਪੂਰਨ ਹੋਊਗਾ, ਕੋਈ ਰਿਜ਼ਲਟ ਨਿਕਲੂਗਾ, ਉਦੋਂ ਪੁੱਛਿਓ ਜੇ, ਉਦੋਂ ਪੁੱਛਿਓ, ਉਦੋਂ ਦਾ ਜਵਾਬ ਦਿਆਂਗੇ।
ਜੀ। ਇਹ ਭਾਈ ਸਾਹਿਬ ਜੀ, ਉਹਨਾਂ ਇੱਕ ਇਹ ਗੱਲ ਕਹੀ ਵੀ 15 ਅਪ੍ਰੈਲ ਤੱਕ ਜੇ ਬਹਾਲ ਨਹੀਂ ਕੀਤੇ ਜਾਂਦੇ ਜਥੇਦਾਰ ਜਿਹੜੇ ਲਾਏ ਗਏ ਆ, ਫਿਰ ਅਸੀਂ ਸਟੈਂਡ ਚੱਕਾਂਗੇ।
ਆ 15 ਅਪ੍ਰੈਲ ਦੀ ਵੇਟ ਕਰ ਲਓ, 15 ਤਰੀਕ ਵੇਟ ਕਰ ਲਓ, ਪਤਾ ਲੱਗ ਜੂਗਾ ਉਦੋਂ।
ਜੀ।
ਹੁਣ ਉਹ ਤੋਂ ਪਹਿਲਾਂ ਅਸੀਂ ਕਿਵੇਂ ਦੱਸ ਸਕਦੇ ਹਾਂ?
ਨਹੀਂ, ਇਹ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਗਿਆ ਵਾਕਿਆ ਹੀ ਸਹੀ ਕੀਤਾ ਗਿਆ?
ਇਹ ਮਹਾਰਾਜ ਜੀ, ਇਹ ਹੁਣ ਤੁਹਾਨੂੰ ਪਤਾ ਲੱਗ ਜਾਣਾ 15 ਤਰੀਕ ਨੂੰ।
ਜੀ।
ਜਿਹੜੇ ਪਹਿਲਾਂ ਹੋਏ ਉਹਨਾਂ ਦਾ ਵੀ ਪਤਾ ਲੱਗ ਗਿਆ।
ਜੀ।
ਨਿਹੰਗ ਸਿੰਘਾਂ ਦੇ ਧਰਨੇ ਦਾ ਵੀ ਪਤਾ ਲੱਗ ਗਿਆ, ਜਿਹੜੇ ਕਹਿੰਦੇ ਸੀ ਇਸ ਦਿਨ ਅਸੀਂ ਜਾਵਾਂਗੇ ਉੱਥੇ ਤੇ ਐਂ ਕਰਾਂਗੇ।
ਜੀ।
ਉਦੋਂ ਬਾਅਦ ਉਹ ਕਦੇ ਅਸੀਂ ਇਹਨੂੰ ਮੰਨਾਂਗੇ ਨਹੀਂ, ਇੱਥੇ ਆ ਗਈ ਗੱਲ।
ਜੀ। ਹਾਂਜੀ।
ਹਾਂਜੀ, ਚਲੋ ਇਹ ਵੀ ਚੰਗੀ ਗੱਲ ਆ ਵੀ ਜਦੋਂ ਤੁਸੀਂ ਮੱਸਾ ਰੰਗੜ ਅਗਰ ਬਹਿ ਜੇ ਹਰਿਮੰਦਰ ਸਾਹਿਬ ਦੇ ਅੰਦਰ ਤੇ ਅਸੀਂ ਉਹਨੂੰ ਗੁਰੂ ਰਾਮਦਾਸ ਦੀ ਥਾਂ ਮੰਨ ਲਈਏ ਤੇ ਸਾਡਾ ਗੁਨਾਹ ਹੈ।
ਹਾਂਜੀ।
ਉਹ ਨਹੀਂ ਮੰਨਣਾ ਚਾਹੀਦਾ।
ਹਾਂਜੀ।
ਜਿਹੜੇ ਵੀ ਜਥੇਦਾਰ ਬਿਠਾਉਂਦੀ ਆ ਕਮੇਟੀ ਜਾਂ ਬਾਦਲ ਦਲ, ਉਹਨੂੰ ਮਾਨਤਾ ਨਹੀਂ ਦੇਣੀ ਚਾਹੀਦੀ ਸੰਗਤ ਨੂੰ।
ਹੂੰ ਹੂੰ
ਇਹ ਹੋਣਾ ਚਾਹੀਦਾ। ਇਹ ਗੁਰੂ ਆਸ਼ੇ ਅਨੁਸਾਰ ਚੱਲਣ ਵਾਲੇ ਪੰਜ ਸਿੱਖ ਆਉਣ, ਉਹੀ ਉੱਥੇ ਸੁਸ਼ੋਭਿਤ ਹੋਣ ਤੇ ਉਹ ਹੋਣ ਆਜ਼ਾਦ, ਜਿਨ੍ਹਾਂ ਤੇ ਕੋਈ ਕੁੰਡਾ ਨਾ ਹੋਵੇ।
ਜੀ ਜੀ ਜੀ। ਸੋ ਭਾਈ ਸਾਹਿਬ ਜੀ, ਸਵਾਲ ਅਗਲਾ ਹੈ ਵੀ ਜਿਸ ਤਰ੍ਹਾਂ ਤਿੰਨ ਜਥੇਦਾਰਾਂ ਨੂੰ ਉਤਾਰਿਆ ਗਿਆ ਸੀ, ਗਿਆਨੀ ਰਘਬੀਰ ਸਿੰਘ ਹੋਰਾਂ ਨੂੰ, ਗਿਆਨੀ ਹਰਪ੍ਰੀਤ ਸਿੰਘ ਤੇ ਗਿਆਨੀ ਸੁਲਤਾਨ ਸਿੰਘ, ਉਧਰੋਂ ਧਾਮੀ ਵੀ ਅਸਤੀਫਾ ਦੇ ਦਿੰਦਾ ਨਾਲ ਦੀ ਨਾਲ।
ਹਾਂ,
ਧਾਮੀ ਨੂੰ ਮਨਾਉਣ ਦੀ ਖਾਤਰ ਕਹਿੰਦੇ ਵੀ ਅੰਤਰ ਕਮੇਟੀ ਜਾਂ ਹੋਰ ਵੀ ਜਿਹੜੇ ਜਥੇਬੰਦੀਆਂ ਅਸੀਂ ਮਨਾਉਂਦੇ ਹੈਗੇ, ਲੇਕਿਨ ਮੰਨਦਾ ਨਹੀਂ ਅਸਤੀਫਾ ਵਾਪਸ ਲੈਣ ਨੂੰ। ਲੇਕਿਨ ਜਦੋਂ ਸੁਖਬੀਰ ਬਾਦਲ ਉਹਨਾਂ ਦੇ ਘਰ ਪਹੁੰਚਦੇ ਗ੍ਰਹਿ ਵਿਖੇ ਤੇ ਝੱਟ ਮੰਨ ਜਾਂਦੇ ਧਾਮੀ ਸਾਹਿਬ।
ਇਹਨਾਂ ਲਈ ਨਾ ਸਾਰਿਆਂ ਲਈ ਪਰਮਾਤਮਾ ਜੋ ਕੁਝ ਵੀ ਹੈਗਾ ਪਰਮਾਤਮਾ ਦਾ ਸਰੂਪ ਉਹ ਬਾਦਲ ਪਰਿਵਾਰ ਆ।
ਜੀ।
ਇਹ ਜਿਹੜਾ ਸਿੰਘ ਸਾਹਿਬ ਸੀਗੇ, ਇਹ ਵੀ ਗਿਆ ਸੀ ਧਾਮੀ ਦੇ ਤਰਲੇ ਕਰਨ ਘਰ, ਐਜ ਸਿੰਘ ਸਾਹਿਬ, ਐਜ ਜਥੇਦਾਰ, ਇਹ ਵੀ ਤਰਲੇ ਕਰ ਆਇਆ ਕਿ ਉਹ ਕਹਿੰਦਾ ਨਾ ਮੈਂ ਨਾ ਮੰਨ।
ਜੀ। ਜੀ ਜੀ। ਹੂੰ ਹੂੰ
ਸੁਖਬੀਰ ਨੇ ਮਾੜਾ ਜਿਹਾ ਇਸ਼ਾਰਾ ਕੀਤਾ, ਚਲੇ ਗਿਆ।
ਜੀ।
ਤੋ ਇਹਨਾਂ ਦਾ ਰੱਬ ਹੈ, ਇਹਨਾਂ ਦਾ ਪਰਮਾਤਮਾ ਸੁਖਬੀਰ ਪਰਿਵਾਰ ਹੈ, ਬਾਦਲ ਪਰਿਵਾਰ ਹੈ।
ਜੀ ਜੀ।
ਹਾਂਜੀ, ਜਿਹੜੇ ਲੱਗੇ ਹੋਏ ਦਿਹਾੜੀ ਤੇ ਕੰਮ ਕਰਨ ਲਈ।
ਹਾਂਜੀ। ਭਾਈ ਸਾਹਿਬ ਜੀ, ਸਵਾਲ ਹੈ ਵੀ ਜਿਸ ਤਰ੍ਹਾਂ ਨਵੇਂ ਜਥੇਦਾਰ ਸਾਹਿਬ ਲਾਏ ਗਏ ਨੇ ਗਿਆਨੀ ਕੁਲਦੀਪ ਸਿੰਘ ਗੜਗੱਜ ਸਾਹਿਬ, ਤੇ ਇਹ
ਭਾਈ ਸਾਹਿਬ ਸੰਗਤ ਨੂੰ ਨਹੀਂ ਮਾਨਤਾ ਦੇਣੀ ਚਾਹੀਦੀ, ਮੁੱਕ ਦੀ ਗੱਲ ਇਹ ਆ ਵੀ ਜੇ ਉਹ ਗੁਨਾਹ ਕਰਨ ਨੂੰ ਨਹੀਂ ਹਟਦਾ ਉਹ ਪਰਿਵਾਰ, ਤੇ ਸੰਗਤ ਨੂੰ ਮਾਨਤਾ ਨਹੀਂ ਦੇਣੀ ਚਾਹੀਦੀ।
ਜੀ ਹਾਂਜੀ,
ਮੈਂ ਤੇ ਇਹ ਬੇਨਤੀ ਕਰੂੰਗਾ ਸੰਗਤ।
ਭਾਈ ਸਾਹਿਬ ਜੀ, ਸਵਾਲ ਇਹ ਸੀ ਵੀ ਜਿਸ ਤਰ੍ਹਾਂ ਗਿਆਨੀ ਕੁਲਦੀਪ ਸਿੰਘ ਗੜਗੱਜ ਸਾਹਿਬ ਨੂੰ ਕਿਸੇ ਪੱਤਰਕਾਰ ਨੇ ਸਵਾਲ ਕੀਤਾ ਵੀ ਤੁਸੀਂ shiromani akali dal ਵਾਸਤੇ ਕੀ ਸੋਚਦੇ ਹੋ, ਉਹ ਕਹਿੰਦਾ ਵੀ ਮੈਂ ਤਾਂ ਅਕਾਲੀ ਦਲ ਦਾ ਨੁਮਾਇੰਦਾ ਹੀ, ਮੈਂ ਤਾਂ ਪੰਥ ਦਾ ਨੁਮਾਇੰਦਾ।
ਹਾਂ, ਉਹ ਹੁਣ ਇਹ ਜਿਹੜੇ ਦੂਸਰੇ ਪਹਿਲੇ ਸੀ ਉਹ ਕਹਿੰਦੇ ਅਕਾਲੀ ਦਲ ਨੂੰ ਐਉਂ ਬਣਾਓ, ਐਉਂ ਬਣਾਓ, ਐਉਂ ਬਣਾਓ, ਜਿੱਦਾਂ ਅਕਾਲ ਤਖਤ ਅਕਾਲੀ ਦਲ ਬਾਦਲ ਚਲਾਉਣ ਲਈ ਬਣਿਆ ਹੋਵੇ।
ਜੀ ਜੀ।
ਪਹਿਲੇ ਜਿਹੜੇ ਪੰਜ ਸਿੰਘ ਸੀਗੇ, ਉਹ ਜਿਹੜੀ ਮੈਂਬਰਸ਼ਿਪ ਲਈ ਆਰਡਰ ਕਰਕੇ ਜੋ ਕੁਝ ਵੀ ਆ, ਉਹ ਸੁਖਬੀਰ ਬਾਦਲ ਦੇ ਹੀ ਗੁਣ ਗਾਉਂਦੇ ਰਹੇ।
ਹਾਂਜੀ, ਹਾਂਜੀ।
ਤੇ ਉਹ ਇਹ ਹੁਣ ਇਹਨੂੰ ਆ ਕੇ ਸਮਝ ਆ ਗਈ ਹੋਣੀ ਵੀ ਲੋਕ ਕੁੱਟਦੇ ਬੜੇ ਤੇ ਇਹ ਫਿਰ ਕਹਿੰਦਾ ਮੈਂ ਪੰਥ ਦੇ ਨੁਮਾਇੰਦਾ, ਇਹਨੂੰ ਇਹ ਨਹੀਂ ਪਤਾ ਪੰਥ ਹੈ ਕੀ, ਪੰਥ ਕਿਹਨੂੰ ਕਹਿੰਦੇ ਇਹਨੂੰ ਨਹੀਂ ਪਤਾ।
ਜੀ। ਜੀ, ਭਾਈ ਸਾਹਿਬ ਜੀ, ਅਖੀਰਲਾ ਸਵਾਲ ਕਰਦੇ ਹਾਂ ਵੀ ਜਿਸ ਤਰ੍ਹਾਂ ਗਿਆਨੀ ਕੁਲਦੀਪ ਸਿੰਘ ਗੜਗੱਜ ਨਵੇਂ ਜਥੇਦਾਰ ਸਾਹਿਬ ਇਹ ਗੱਲ ਕਹਿੰਦੇ ਨੇ ਵੀ ਜਿਹੜਾ 2 ਦਸੰਬਰ ਵਾਲਾ ਉੱਥੋਂ ਦਾ ਹੁਕਮਨਾਮਾ ਸੀਗਾ ਉਹ ਵਾਕਿਆ ਸਹੀ ਸੀਗਾ, ਉਹਨੂੰ ਇੰਨ ਬਿੰਨ ਉਹਨੂੰ ਤੇ ਆਪਾਂ ਫੇਰ ਬਦਲ ਨਹੀਂ ਕਰ ਸਕਦੇ, ਫਿਰ ਜਥੇਦਾਰਾਂ ਨੂੰ ਉਤਾਰਿਆ ਕਿਉਂ ਗਿਆ, ਉਹਨਾਂ ਦੇ ਕਹਿਣ ਦਾ ਭਾਵ ਹੈ।
ਇਹ ਭਾਈ ਸਾਹਿਬ ਜਵਾਬ ਉਹੀ ਦੇ ਸਕਦਾ, ਅਸੀਂ ਤਾਂ ਦੇ ਨਹੀਂ ਸਕਦੇ। ਇਹਦੀ ਵਿਆਖਿਆ ਵੀ ਉਹੀ ਕਰ ਸਕਦਾ ਜਾਂ ਪਹਿਲੇ ਜਥੇਦਾਰ ਕਰ ਸਕਦੇ ਜਿਨ੍ਹਾਂ ਨੇ ਬਣਾਇਆ।
ਹੂੰ ਹੂੰ
ਸਾਡੇ ਹਿਸਾਬ ਨਾਲ ਕੋਈ ਗੁਰਮਤਾ ਨਹੀਂ ਹੋਇਆ। ਜੇ ਗੁਰਮਤਾ ਹੁੰਦਾ ਜਿਹੜਾ, ਉਹ ਦਸਮ ਪਾਤਸ਼ਾਹ ਦੀ ਸੋਚ ਅਨੁਸਾਰ ਪੰਜੇ ਸਿੰਘ ਜਿਹੜੇ ਕਰਦੇ ਆ, ਉਹਨੂੰ ਆਂਚ ਨਹੀਂ ਆ ਸਕਦੀ, ਉਹ ਤੇ ਕਿੰਤੂ ਪਰੰਤੂ ਨਹੀਂ ਹੁੰਦਾ।
ਹੂੰ ਹੂੰ ਜੀ ਜੀ।
ਹਾਂ,
ਨਹੀਂ, ਫਿਰ ਲਾਗੂ ਤਾਂ ਹੋਇਆ ਨਹੀਂ ਸਾਰਾ ਫਿਰ ਫੈਸਲਾ।
ਨਹੀਂ ਹੋਇਆ ਤੇ ਜ਼ਿੰਮੇਵਾਰ ਉਹ ਨੇ ਜਿਨ੍ਹਾਂ ਨੇ ਹੁਕਮ ਦਿੱਤਾ, ਮੈਂ ਥੋੜਾ ਜ਼ਿੰਮੇਵਾਰ ਉਹਦੇ ਲਈ।
ਜੀ। ਜੀ।
ਹਾਂ, ਅਸੀਂ ਤੇ ਸਾਨੂੰ ਸਮਾਂ ਦਿਓਗੇ ਉਦੋਂ ਦੱਸਾਂਗੇ।
ਜੀ।
ਹਾਂ।
ਭਾਈ ਸਾਹਿਬ ਜੀ, ਜਿਸ ਤਰ੍ਹਾਂ ਨਵੇਂ ਜਥੇਦਾਰ ਸਾਹਿਬ ਲੱਗੇ ਨੇ, ਤੁਹਾਨੂੰ ਕੀ ਲੱਗਦਾ ਹੈ ਕੌਮ ਦੀ ਆਸਾਂ ਤੇ ਕੁਝ ਖਰੇ ਉਤਰਨਗੇ?
ਹਾਂ, ਮੈਂ ਕਿਹਾ ਜੀ, ਮੈਂ ਬੇਨਤੀ ਕਰਦਾ ਕੌਮ ਨੂੰ ਵੀ ਇਹਨਾਂ ਨੂੰ ਮਾਨਤਾ ਨਾ ਦਿਓ ਜੀ, ਸਾਡਾ ਬੇੜਾ ਗਰਕ ਕਰ ਦੇਣਗੇ।
ਜੀ।
ਇਹ ਦਿਹਾੜੀਦਾਰ ਨੇ ਤੇ ਬਾਦਲ ਦੇ ਖਰੀਦੇ ਹੋਏ ਲਾਲੇ ਗੋਲੇ ਆ, ਇਹਨਾਂ ਨੂੰ ਜਥੇਦਾਰ ਨਾ ਮੰਨੋ, ਇਹ ਜਥੇਦਾਰ ਨਹੀਂ ਹੋ ਸਕਦੇ।
ਜੀ। ਜੀ। ਜੀ।
ਇਹ ਦਸਮ ਪਾਤਸ਼ਾਹ ਦਾ ਸਰੀਰ ਦਾ ਰੁਤਬਾ ਬੜਾ ਉੱਚਾ, ਇਹ ਬਹੁਤ ਕੀੜਿਆਂ ਤੋਂ ਵੀ ਕੀੜੇ।
ਜੀ। ਭਾਈ ਸਾਹਿਬ ਜੀ, ਜਿਸ ਤਰ੍ਹਾਂ ਤੁਸੀਂ SGPC ਦੇ ਇਲੈਕਸ਼ਨ ਦੇ ਵਾਸਤੇ ਪੰਜਾਬ ਦੇ ਪਿੰਡ-ਪਿੰਡ ਜਾ ਰਹੇ ਹੋ ਤੇ ਜਿਸ ਤਰ੍ਹਾਂ ਜਥੇਬੰਦੀਆਂ ਵੀ ਸਿੱਖਾਂ ਦੀਆਂ ਬਹੁਤ ਜ਼ਿਆਦਾ ਹੈਗੀਆਂ ਨੇ, ਕੀ ਲੱਗਦਾ ਹੈ ਕਿ ਤੁਹਾਨੂੰ ਜਥੇਬੰਦੀਆਂ ਦਾ ਸਹਿਯੋਗ ਮਿਲ ਚੁੱਕਿਆ ਜਾਂ ਇਕੱਤਰਤਾ ਕੀਤੀ ਹੈ?
ਇਹਨਾਂ ਨੂੰ ਨਾ ਮੰਨੋ। ਹਾਂਜੀ ਜੀ, ਜੀ। ਦੇਖੋ, ਸਹਿਯੋਗ ਜਿਹੜਾ ਨਾ ਜੀ, ਜਿਹੜਾ ਤਾਂ ਹੈਗਾ ਧਾਰਮਿਕ ਵਿਅਕਤੀ ਜਾਂ ਧਰਮ ਦੀ ਸੇਵਾ ਕਰਨ ਵਾਲਾ, ਉਹ ਸਾਡੇ ਨਾਲ ਆ ਰਿਹਾ ਤੇ ਉਹਨੇ ਆਉਣਾ ਹੀ ਆਉਣਾ।
ਜੀ। ਜੀ ਜੀ।
ਬਾਕੀ ਜਿਹੜੇ ਰਾਜਸੀ ਲੋਕ ਨੇ, ਜਿਨ੍ਹਾਂ ਦਾ ਨਿਸ਼ਾਨਾ ਹੈ ਵੀ ਕਮੇਟੀ ਨੂੰ ਹਾਸਲ ਕਰਕੇ ਤੇ ਅਸੀਂ ਸੀਐਮ ਦੀ ਪੌੜੀ ਕਿਵੇਂ ਚੜ੍ਹਦੇ ਹਾਂ, ਉਹਨਾਂ ਨਾਲ ਅਸੀਂ ਨਹੀਂ।
ਨਹੀਂ, ਜਿਵੇਂ ਨਾਮਵਰ ਜਥੇਬੰਦੀਆਂ ਹੈਗੀਆਂ ਨੇ, ਜਿਵੇਂ ਵਡਾਲਾ ਸਾਹਿਬ, ਮਾਨ ਸਾਹਿਬ, ਦਲ ਖਾਲਸਾ ਜਾਂ ਹੋਰ ਵੀ ਕਈ ਇਸ ਤਰ੍ਹਾਂ।
ਮੈਂ ਕਿਹਾ ਜੀ ਸਾਰਿਆਂ ਨੂੰ ਤੁਸੀਂ ਜਿਨ੍ਹਾਂ ਨੂੰ ਵੀ ਦੇਖ, ਜਿਹੜੇ ਜਿਹੜੇ ਜਿਨ੍ਹਾਂ ਨੇ ਲੋਕ ਸਭਾ ਲੜਨੀ, ਵਿਧਾਨ ਸਭਾ ਲੜਨੀ, ਉਹਨਾਂ ਨਾਲ ਅਸੀਂ ਕੋਈ ਫੈਸਲਾ ਨਹੀਂ ਕਰਨਾ।
ਜੀ।
ਅਸੀਂ ਜਿਹੜੇ ਧਰਮ ਦੀ ਸੇਵਾ ਕਰਨਾ ਚਾਹੁੰਦੇ ਉਹਨਾਂ ਨੂੰ ਤੋਰਾਂਗੇ। ਦੂਸਰੀ ਗੱਲ ਇਹ ਆ ਕਿ ਜਥੇਬੰਦੀਆਂ 16-17 ਅਸੀਂ ਗਿਣੀਆਂ, 16-17 ਜਥੇਬੰਦੀਆਂ, ਇੱਕ ਹਲਕੇ ਦੇ 16-17 ਜਥੇਬੰਦੀਆਂ ਦੇ ਕੈਂਡੀਡੇਟ ਹੋਣਗੇ, ਤੇ ਕਿਹਨੂੰ ਚੁਣੋਗੇ ਤੁਸੀਂ?
ਜੀ। ਜੀ। ਹੂੰ।
ਉਹਨੂੰ ਮਾਨਤਾ ਕਿਵੇਂ ਦਿਓਗੇ?
ਜੀ।
ਬੜਾ ਵੱਡਾ ਸਵਾਲ ਹੈ ਸਾਡੇ ਸਾਹਮਣੇ।
ਇਹਦੇ ਫਿਰ ਕਹਿਣ ਦਾ ਭਾਵ ਹੈ ਤੁਸੀਂ ਇਕੱਲੇ ਹੀ ਲੜੋਗੇ SGPC election?
ਨਹੀਂ, ਇਕੱਲੇ ਕਿਉਂ ਲੜਾਂਗੇ? ਸਾਰੀ ਦੁਨੀਆ ਨਾਲ ਹੋਊਗੀ, ਸੰਗਤ ਨਾਲ ਹੋਊਗੀ, ਜਥੇਬੰਦੀਆਂ ਵੀ ਹੋਣਗੀਆਂ, ਜਥੇਬੰਦੀਆਂ ਵੀ ਹੋਣ।
ਸੰਗਤ ਵੀ ਜਥੇਬੰਦੀਆਂ ਜਿਹੜੀਆਂ ਹੈਗੀਆਂ ਨੇ, ਜਿਹੜੇ ਮੈਂ ਨਾਮ ਲੈ ਰਿਹਾ, ਮਾਨ ਦਲ, ਦਲ ਖਾਲਸਾ, ਵਡਾਲਾ।
ਤੁਸੀਂ ਪਤਾ ਨਹੀਂ ਕਿਹਦਾ ਨਾਂ ਲਈ ਜਾਂਦੇ, ਸਾਨੂੰ ਨਹੀਂ ਪਤਾ, ਪਰ ਮਾਨ ਸਾਹਿਬ ਨੂੰ ਅਸੀਂ ਦੇਖ ਲਿਆ ਬਹੁਤ ਵਾਰੀ, ਉਹ 80 ਸੀਟਾਂ ਤੇ ਇਕੱਲੇ ਹੀ ਮੰਗਦੇ ਆ।
ਅੱਛਾ।
ਉਹ ਜਿਹੜੇ ਮੇਰੇ ਕਹਿਣ ਤੋਂ ਭਾਵ ਹੈ ਵੀ ਇੱਕ ਹਲਕੇ ਦੇ ਵਿੱਚ ਤੁਸੀਂ ਜ਼ਿਆਦਾ ਜ਼ਿਆਦਾ 17-18 ਨਾਲ 10 ਲਾ ਲਓ, 10 ਜਥੇਬੰਦੀਆਂ ਦੇ ਬੰਦੇ ਕੈਂਡੀਡੇਟ ਇੱਕ ਹਲਕੇ 'ਚ ਹੈਗੇ ਆ, ਤੇ ਉੱਤੇ ਅਸੀਂ ਅੰਮ੍ਰਿਤਸਰੋਂ ਬੈਠੇ ਜਦੋਂ 10 ਜਥੇਬੰਦੀਆਂ ਨੂੰ ਵੰਡਾਂਗੇ, ਕਿਵੇਂ ਵੰਡਾਂਗੇ?
ਜੀ। ਜੀ। ਜੀ।
ਕੋਟੇ ਵੰਡਾਂਗੇ ਨਾ।
ਹੂੰ ਹੂੰ।
ਉਹ 'ਚ ਵੱਡਾ ਦਲ ਮਾਨ ਸਾਹਿਬ ਕਹਿਣਗੇ ਮੇਰਾ ਵੱਡਾ ਦਲ ਮੈਨੂੰ 80 ਦਿਓ, ਰਵਿੰਦਰ ਸਿੰਘ ਕਹਿਣਗੇ ਮੇਰਾ ਵੱਡਾ ਦਲ ਮੈਨੂੰ 80 ਦਿਓ।
ਹਾਂਜੀ। ਜੀ।
ਪਹਿਲਾਂ ਤੇ ਅਸੀਂ ਦਾਲ ਵੰਡਾਂਗੇ ਛਿੱਤਰਾਂ 'ਚ, ਫਿਰ ਜਦੋਂ ਜੇ ਫੈਸਲਾ ਹੋਇਆ ਤੇ ਘੱਟ ਘੱਟ ਕਰਾ ਕੇ ਦੇ ਦਿਆਂਗੇ।
ਹਾਂਜੀ। ਜੀ।
ਜੇ ਫਰਜ਼ ਕਰ ਲਓ ਤੁਹਾਨੂੰ ਅਸੀਂ ਦੇਤੀਆਂ 20 ਤੇ ਸੀਟਾਂ, ਤੁਸੀਂ 20 ਕੈਂਡੀਡੇਟ ਜਿਹੜੇ ਦੇਣੇ ਆ ਉਹ 10 ਨਾਲ ਸਲਾਹ ਕਰਕੇ ਦਿਓਗੇ?
ਹਾਂਜੀ। ਹੂੰ ਹੂੰ।
ਜਦੋਂ ਨਹੀਂ ਦਿਓਗੇ ਤੇ ਉਹ 10 ਚੋਂ ਘੱਟੋ ਘੱਟ 7-8 ਆ ਜਾਣਗੇ ਵੀ ਸੀਟ ਤੇ ਸਾਡੀ ਬਣਦੀ, ਤੂੰ ਕਿਵੇਂ ਆ ਗਿਆ?
ਜੀ ਜੀ।
ਉਹ ਆ ਕੇ ਖਲੋਣਗੇ ਖਲੋਣਗੇ।
ਹੂੰ ਹੂੰ।
ਅਸੀਂ ਸੋਚਦੇ ਹਾਂ ਸੰਗਤ ਦੇਵੇ ਉਮੀਦਵਾਰ, ਸੰਗਤ ਦੇ ਵਿੱਚ ਮਾਨਦਲੀਏ ਬੈਠੇ ਨੇ, ਸੰਗਤ ਦੇ ਵਿੱਚ ਸਾਰੇ ਦਲਾਂ ਦੇ ਲੋਕ ਬੈਠੇ।
ਜੀ।
ਜਿਹੜੀ ਸੰਗਤ ਨੂੰ ਚੰਗਾ ਲੱਗਦਾ ਬੰਦਾ, ਜਾਂ ਮਾਨ ਦਲ ਦਾ ਚੰਗਾ ਲੱਗਦਾ, ਵਡਾਲੇ ਦਾ ਚੰਗਾ ਲੱਗਦਾ, ਕਿਸੇ ਰਵਿੰਦਰ ਦਾ ਚੰਗਾ ਲੱਗਦਾ, ਉਹ ਕੈਂਡੀਡੇਟ ਨੂੰ ਮਾਨਤਾ ਦੇ ਦੇਣਾ, ਅਸੀਂ ਟਿਕਟ ਦੇ ਦਾਂਗੇ, ਆਪੇ ਜਿੱਤੂਗਾ, ਸੰਗਤ ਜਿਤਾਊਗੀ, ਏਕਤਾ ਵੀ ਹੋਗੀ।
ਭਾਈ ਸਾਹਿਬ ਜੀ, ਕਿੰਨੇ ਕੈਂਡੀਡੇਟ ਪੰਜਾਬ ਦੇ ਵਿੱਚੋਂ ਮਿਲ ਚੁੱਕੇ ਆ?
ਦੇਖੋ ਜੀ, ਮਿਲ ਚੁੱਕਿਆਂ ਦੀ ਨਾ ਪੁੱਛੋ ਤੁਸੀਂ। ਅਸੀਂ ਇੱਕ ਤੇ ਸਾਰੀ ਜਾਣਕਾਰੀ ਦੇ ਰਹੇ ਹਾਂ ਸੰਗਤ ਨੂੰ ਵੀ ਇਹ ਹੋ ਰਿਹਾ ਸਾਡੀ ਕਮੇਟੀ 'ਚ, ਹੋਣਾ ਇਹ ਚਾਹੀਦਾ।
ਜੀ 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 ਜੀ
ਸਾਡੇ ਬੱਚਿਆਂ ਦੀ ਐਜੂਕੇਸ਼ਨ ਹੋਣੀ ਚਾਹੀਦੀ ਹੈ, ਸਾਡੇ ਜਿਹੜੇ ਕਮੇਟੀ ਨੂੰ ਚਲਾਉਣ ਵਾਲੇ ਆ, ਸਾਡੇ ਵੱਡੇ ਵੱਡੇ ਜਿਹੜੇ ਪੜ੍ਹੇ ਲਿਖੇ ਆ, ਉਹਨਾਂ ਦਾ ਸਹਿਯੋਗ ਲੈਣਾ ਚਾਹੀਦਾ। ਇਸ ਤਰ੍ਹਾਂ ਇਹ ਜਿਹੜਾ ਲੁੱਕ ਲੁਕਾ ਕੇ ਗੁਰੂ ਘਰ ਨੂੰ ਖਾਈ ਜਾਣਾ।
ਹਾਂਜੀ।
12-12 ਕਰੋੜ ਦਾ ਇੱਕ ਕਿੱਲਾ ਤੇ ਉਹ ਅਰਬਨ ਅਸਟੇਟ ਦੇ ਵਿੱਚ ਤੁਸੀਂ ਮਾਲ ਵਾਲੇ ਨੂੰ ਦੇ ਦਿਓ ਗੁਰੂ ਘਰ ਦਾ ਤੇ 30 ਲੱਖ ਦਾ ਮੋਗੇ ਰੋਡ ਤੇ ਜਾ ਕੇ ਲੈ ਲਓ।
ਜੀ। ਜੀ। ਹੂੰ ਹੂੰ
ਕਿੱਲੇ ਦਾ ਕਿੱਲਾ ਪੂਰਾ ਆ ਗਿਆ ਤੇ 36 ਕਰੋੜ ਦੀ ਤਿੰਨਾਂ ਕਿੱਲਿਆਂ 'ਚ ਮਲਾਈ ਖਾ ਗਈ ਕਮੇਟੀ ਨੇ।
ਜੀ।
ਇਹ ਤਾਂ ਹੀ ਖਾਈ ਜਾਂਦੇ ਨੇ ਵੀ ਇਹ ਕਿਸੇ ਨੂੰ ਲਾਗੇ ਨਹੀਂ ਲੱਗਣ ਦਿੰਦੇ।
ਜੀ ਜੀ
ਸਾਡੇ ਰਿਟਾਇਰ ਅਫਸਰ ਨੇ, ਵੱਡੇ ਵੱਡੇ ਫੌਜੀ ਜਰਨੈਲ ਨੇ, ਪੁਲਿਸ ਅਫਸਰ ਨੇ, ਰਿਟਾਇਰ ਜੱਜ ਨੇ, ਇੰਜੀਨੀਅਰ ਨੇ, ਪ੍ਰੋਫੈਸਰ ਨੇ, ਉਹ ਸਾਰੇ ਰਿਟਾਇਰਮੈਂਟ ਤੋਂ ਬਾਅਦ ਗੁਰੂ ਘਰ 'ਚ ਸੇਵਾ ਕਰਨੀ ਚਾਹੁੰਦੇ ਵੀ ਸਾਨੂੰ ਸਹਿਯੋਗ ਦਿਓ, ਸਾਡਾ ਵੀ ਸਹਿਯੋਗ ਲਓ, ਸਾਨੂੰ ਹੀ ਦੱਸੋ ਕੀ ਕਰੀਏ।
ਹਾਂਜੀ ਹਾਂਜੀ ਜੀ। ਜੀ।
ਉਹਨਾਂ ਦਾ ਸਹਿਯੋਗ ਭਰਪੂਰ ਲੈਣਾ ਚਾਹੀਦਾ। ਇੱਕ ਤੇ ਪੈਸੇ ਦੀ ਬਚਤ ਹੋਊ, ਇੱਕ ਅੱਖ ਰਹੂਗੀ, ਪਾਰਖੂ ਅੱਖ, ਇੱਕ ਤਜਰਬਾ, ਇੱਕ ਪੈਸੇ ਨਹੀਂ ਕਿਸੇ ਨੂੰ ਖਾਣ ਦੇਣਗੇ।
ਜੀ। ਜੀ। ਜੀ ਜੀ
ਇੱਥੇ ਸਿੱਧੀਆਂ ਗੋਲਕਾਂ ਹੀ ਲਿਆ ਕੇ ਟਰੱਕਾਂ ਤੇ ਵੰਡ ਦਿੰਦੇ ਨੇ ਜਦੋਂ ਇਲੈਕਸ਼ਨ ਹੁੰਦੇ, ਤੇ ਉਹ ਪੁੱਛਣ ਵਾਲਾ ਹੀ ਕੋਈ ਨਹੀਂ।
ਜੀ। ਹੂੰ।
ਹਾਂਜੀ, ਤੋ ਇਹ ਜਿਹੜਾ ਇੱਕ ਪਰਿਵਾਰ ਦਾ ਰਾਜ ਆ ਗਿਆ ਨਾ, ਉਹਦੀ ਮਰਜ਼ੀ ਨਾਲ ਹੀ। ਹੁਣ ਤੁਸੀਂ ਦੇਖੋ, ਸਾਰੀ ਉਹੀ ਪਾਰਟੀ ਤੇ ਉਹਦੀ ਆ ਨਾ ਜਿਹੜੀ ਮਲਾਈ ਖਾਂਦੀ ਰਹੀ।
ਹਾਂਜੀ।
ਅੱਜ ਖੱਖਣੀਆਂ ਕਰੇਲੇ ਹੋਈ ਪਈ ਨਹੀਂ।
ਹੂੰ ਹੂੰ
ਕਿਉਂ ਹੋਈ ਪਈ ਆ? ਕਿ ਉਹ ਸੁਖਬੀਰ ਬਾਦਲ ਉਹਨਾਂ ਨੂੰ ਨਚਾਈ ਫਿਰਦਾ, ਆਪਣੀ ਮਰਜ਼ੀ ਨਾਲ ਫੈਸਲੇ ਲਈ ਫਿਰਦਾ।
ਹੂੰ ਹੂੰ
ਉਹਨਾਂ ਦੀ ਕਿਸੇ ਦੀ ਹਿੰਮਤ ਹੈਗੀ ਕੁਛ ਕਰ ਜਾਣ?
ਹੂੰ।
ਤੋ ਇਹ ਸਿਸਟਮ ਜਿਹੜਾ ਨਾ ਸਾਡਾ ਖਰਾਬ ਹੋਇਆ, ਇਹ ਤਾਂ ਆਉਣਾ ਜੇ ਉੱਥੇ ਤਕੜੀ ਤਰ੍ਹਾਂ।
ਜੀ।
ਅਸੀਂ ਇੱਥੇ ਭਾਈ ਸਾਹਿਬ ਜੀ, ਜਿਹੜੀ ਤੁਸੀਂ ਗੱਲ ਕਰਦੇ ਨੇ ਇੰਨੀਆਂ ਜਥੇਬੰਦੀਆਂ, ਇਹ ਅਸੀਂ 25 ਸਾਲ ਤੋਂ ਇਹਨਾਂ ਜਥੇਬੰਦੀਆਂ ਦੇ ਵਿੱਚ ਹੀ ਤੇ ਸੇਵਾ ਕਰਦਾ ਰਿਹਾ।
ਹਾਂਜੀ।
ਤੇ ਬਿਨਾਂ ਲਾਲਚ ਦੇ, ਬਿਨਾਂ ਅਹੁਦੇ ਦੇ, ਬਿਨਾਂ ਆਪਣੀ ਗੱਡੀ ਤੋੜਦਾ, ਆਪਣਾ ਤੇਲ ਫੂਕ ਕੇ ਪਿੱਛੇ ਪਿੱਛੇ ਵੀ ਕੁਝ ਕਰੋ, ਕੁਝ ਕਰੋ, ਕੁਝ ਕਰੋ।
ਜੀ।
ਪਰ ਜੋ ਕੁਝ ਹੁੰਦਾ ਰਿਹਾ ਤੁਹਾਡੇ ਸਾਹਮਣੇ। ਅਸੀਂ ਇਕੱਠੇ ਹੋ ਜਾਂਦੇ ਆ, ਜਿੱਤ ਜਾਂਦਾ ਉਹ ਇਕੱਲਾ।
ਹੂੰ ਹੂੰ ਹੂੰ।
ਇਹਦਾ ਕੀ ਮਤਲਬ ਹੈ?
ਜੀ।
ਇਹ ਜਿਹੜੀ ਕਮੀ ਆ, ਇਹਨੂੰ ਵੀ ਲੱਭੋ ਨਾ, ਇਹ ਕਿੱਥੇ ਕਮੀ ਆ ਤੇ ਕਿਉਂ ਆ।
ਸਹੀ ਗੱਲ ਹੈ ਤੁਹਾਡੀ।
ਅਸੀਂ ਹਲਕੇ ਦੇ ਵਿੱਚ ਸਾਰੇ ਜਾ ਮੀਟਿੰਗਾਂ ਕਰ ਰਹੇ ਆ।
ਜੀ।
ਅਸੀਂ ਇਹੀ ਮੈਸੇਜ ਦਿੰਦੇ ਆ। ਕਈ ਜਗ੍ਹਾ ਸਾਨੂੰ ਦੱਸਦੇ ਵੀ ਅਸੀਂ ਇਸ ਹਲਕੇ 'ਚ 8-7 ਕੈਂਡੀਡੇਟ ਜਾਂ ਤਨਜ਼ੀਮਾਂ ਵਾਲੇ ਘੁੰਮ ਰਹੇ ਆ।
ਹਾਂਜੀ।
ਤੇ ਅਸੀਂ ਉਹਨਾਂ ਨੂੰ ਕਹਿੰਦੇ ਤੁਸੀਂ 7-8 ਜਿਹੜੇ ਆ ਇਕੱਠੇ ਹੋ ਕੇ ਆਪਣੇ ਚੋਂ ਇੱਕ ਬੰਦਾ ਲੱਭ ਲਓ, ਜਿਹਨੂੰ ਤੁਸੀਂ ਸਾਰੇ ਵੋਟਾਂ ਪਾਉਣੇ ਚਾਹੁੰਦੇ ਜੇ, ਉਹਨੂੰ ਅਸੀਂ ਟਿਕਟ ਦੇ ਦਿਆਂਗੇ।
ਹੂੰ ਹੂੰ। ਜੀ।
ਏਕਤਾ ਆਪੇ ਹੋ ਗਈ। ਤੁਸੀਂ ਤਰ੍ਹਾਂ ਆਪਸ ਵਿੱਚ ਹੀ ਲੜੋ।
ਹੂੰ ਹੂੰ।
ਉੱਤੇ ਉੱਤੇ ਅਸੀਂ ਟਿਕਟਾਂ ਵੰਡਾਂਗੇ ਅੰਮ੍ਰਿਤਸਰ ਬਹਿ ਕੇ। ਹੁਣ ਇੱਥੇ ਉਹ ਕਿਹਨੂੰ ਆ ਕੇ ਪੁੱਛਣਗੇ 10 ਜਾਣੇ ਵੀ ਤੁਸੀਂ ਕਿਹਨੂੰ ਟਿਕਟ ਦੇਣੀ ਹੈ, ਤੇ ਦੂਸਰਿਆਂ ਦੀ ਸਹਿਮਤੀ ਕਿਵੇਂ ਮਿਲੂਗੀ?
ਜੀ।
ਇਹ ਸੰਗਤ ਦੇਵੇ, ਸੰਗਤ ਆਪਣੀ ਮਰਜ਼ੀ ਦਾ ਸਿੱਖ ਦੇਵੇ, ਉਹਨੂੰ ਅਸੀਂ ਟਿਕਟ ਦੇ ਦਈਏ ਤੇ ਸੰਗਤ ਆਪੇ ਵੋਟਾਂ ਪਾਊਗੀ, ਏਕਤਾ ਆਪੇ ਹੋਊਗੀ।
ਜੀ। ਜੀ।
ਏਦਾਂ ਏਦਾਂ।
ਭਾਈ ਸਾਹਿਬ ਜੀ, ਜਿਸ ਤਰ੍ਹਾਂ ਵਿਰੋਧੀ ਧਿਰਾਂ ਹੈਗੀਆਂ ਨੇ, ਜਦੋਂ ਤੁਹਾਡੀ ਕਿਤੇ ਮੀਟਿੰਗ ਹੁੰਦੀ ਪੰਥਕ ਲਹਿਰ ਦੀ, ਅਕਾਲੀ ਦਲ ਦੀ, ਤੇ ਉੱਥੇ ਕਈ ਵਾਰੀ ਜਗ੍ਹਾ ਹੀ ਨਹੀਂ ਦਿੱਤੀ ਜਾਂਦੀ ਹੈ ਗੁਰਦੁਆਰਾ ਸਾਹਿਬ ਦੇ ਵਿੱਚ, ਇਹ ਕੀ ਕਾਰਨ ਹੋ ਸਕਦਾ ਹੈ?
ਹਾਂ, ਹਾਂ, ਕਿਹੜੇ ਗੁਰਦੁਆਰੇ 'ਚ ਜਗ੍ਹਾ ਨੇ?
ਜਿਵੇਂ ਜਲਾਲਾਬਾਦ ਦੀ ਗੱਲ ਸੀਗੀ,
ਆਹੋ, ਜਗ੍ਹਾ ਕਿਸ ਤਰ੍ਹਾਂ
ਉੱਥੇ ਗੁਰਦੁਆਰਾ ਸਾਹਿਬ ਵਿੱਚ ਮੀਟਿੰਗ ਕਰਨ ਦਾ ਉਹਨਾਂ ਨੇ ਦੇਖਿਆ ਨਹੀਂ
ਉਹ ਫਿਰ ਉਹ ਦੇਖੋ ਜੀ, ਇਹ ਇੱਕ ਭੈ ਭਾਵਨੀ ਜੀ ਇਹਨਾਂ ਨੇ ਬਣਾਈ ਆ, ਬਾਦਲ ਹੋਣਾ ਨੇ ਡਰ ਬਣਾਇਆ ਹੋਇਆ ਪਹਿਲਾਂ ਦਾ, ਤੇ ਉਹ ਲੋਕੀ ਕਹਿੰਦੇ ਵੀ ਇਹਨਾਂ ਦੀ ਲੜਾਈ ਕਾਹਨੂੰ ਲੈਣੀ ਆ, ਵੀ ਚਲੋ ਛੱਡੋ ਪਰੇ, ਹੱਥ ਜੋੜ ਦਿੰਦੇ ਜੀ, ਤੁਸੀਂ ਹੋਰ ਕਿਤੇ ਕਰ ਲਓ।
ਜੀ। ਹਾਂਜੀ ਹਾਂਜੀ। ਹੂੰ ਹੂੰ।
ਪਰ ਹੋਣਾ ਨਹੀਂ ਚਾਹੀਦਾ।
ਜੀ।
ਹੁਣ ਦੇਖੋ, ਇਹ ਗੁਰੂ ਘਰ ਆ, ਅਸੀਂ ਗੁਰੂ ਘਰ ਦੀ ਗੱਲ ਕਰਨੀ ਹੈ।
ਹਾਂਜੀ
ਇਹ ਮੈਂ 25 ਸਾਲ ਤੋਂ ਜਿਹੜੇ ਮੈਂ ਇਲਜ਼ਾਮ ਲਾਉਂਦਾ ਰਿਹਾ, ਜੇ ਮੈਂ ਗਲਤ ਬੋਲਦਾ ਤਾਂ ਮੇਰੇ ਖਿਲਾਫ ਕੇਸ ਕਰਨ, ਮੈਨੂੰ ਅਕਾਲ ਤਖਤ ਤੇ ਤਲਬ ਕਰਨ, ਗਿਆਨੀ ਤੇ ਇਹਨਾਂ ਦੇ ਆ ਨਾ, ਮੈਨੂੰ ਅਕਾਲ ਤਖਤ ਤੇ ਬਣਾਉਣ, ਤੂੰ ਗਲਤ ਬੋਲਦਾ, ਝੂਠ ਬੋਲਦਾ।
ਹਾਂਜੀ। ਜੀ ਜੀ। ਹਾਂਜੀ। ਹੂੰ ਹੂੰ।
ਫਿਰ ਮੈਂ ਉਹਨਾਂ ਨੂੰ ਪੁੱਛਿਆ ਵੀ ਗੁਰੂ ਗ੍ਰੰਥ ਸਾਹਿਬ ਤੁਸੀਂ ਦੱਸ ਦਿਓ ਕਿੱਥੇ ਚਲੇ ਗਏ ਪੁਰਾਤਨ ਸਾਡੇ ਸਰੂਪ?
ਹੂੰ ਹੂੰ।
ਸਾਡੇ ਪੁਰਾਤਨ ਸਰੂਪ ਜਿਹੜੇ 4-400 ਸਾਲ ਪੁਰਾਣੇ ਗ੍ਰੰਥ ਲਿਖੇ, ਉਹ ਅੱਜ ਕਿੱਥੇ ਕਮੇਟੀ 'ਚ ਕਿਉਂ ਨਹੀਂ ਮਿਲਦੇ? ਗਿਆਨੀ ਦੱਸ ਦੇਣ, ਇਹ ਸਿੰਘ ਸਾਹਿਬ ਹੋ ਕੇ ਦੱਸ ਦੇਣ, ਗ੍ਰੰਥੀ ਦਰਬਾਰ ਸਾਹਿਬ ਦੱਸ ਦੇ, ਅਸੀਂ ਬੋਲਣਾ ਬੰਦ ਕਰ ਦਿਆਂਗੇ।
ਹਾਂਜੀ। ਹੂੰ ਹੂੰ ਹੂੰ।
ਤੋ ਅਸੀਂ ਜੋ ਕੁਝ ਬੋਲ ਰਹੇ ਆ ਉਹ ਕਮੇਟੀ ਦੀਆਂ ਊਣਤਾਈਆਂ ਦੱਸ ਰਹੇ ਹਾਂ ਸੰਗਤ ਨੂੰ, ਤੇ ਉਹ ਊਣਤਾਈਆਂ ਦਾ ਜਵਾਬ ਨਹੀਂ ਮਿਲ ਰਿਹਾ।
ਹੂੰ ਹੂੰ। ਹੂੰ।
ਹਾਂਜੀ, ਅਸੀਂ ਜਿੰਨੇ ਇਲਜ਼ਾਮ ਆ, ਮੇਰਾ ਇਲਜ਼ਾਮ ਹੀ ਆ ਕਿ 12-12 ਕਰੋੜ ਦਾ ਆਲੀ ਕਲਾਂ ਦਾ ਕਿੱਲਾ ਗੁਰੂ ਹਰਗੋਬਿੰਦ ਪਾਤਸ਼ਾਹ ਦੀ ਜ਼ਮੀਨ ਮੈਂ ਉਹਨੂੰ ਦੇਤੀ, ਉਹਨੂੰ ਮਾਲਕ ਨੂੰ, ਮਾਲਦੇ ਨੂੰ, ਤੇ 3 ਏਕੜ ਜ਼ਮੀਨ ਮੋਗਾ ਰੋਡ ਤੇ ਛਾਉਣੀ ਦੇ ਕੋਲ ਲੈ ਲਈ, ਜਿੱਥੇ ਤੁਸੀਂ ਕੋਠਾ ਨਹੀਂ ਪਾ ਸਕਦੇ ਛਾਉਣੀ ਦੀ ਇਜਾਜ਼ਤ ਤੋਂ ਬਿਨਾਂ।
ਜੀ ਜੀ
ਤੇ 3 ਕਿੱਲੇ 30 ਕਿੱਲੇ ਦੇ ਨਾਲ 12 ਕਰੋੜ ਦਾ ਕਿੱਲਾ ਬਦਲ ਕੇ 3 ਕਿੱਲੇ ਪੂਰੇ ਗੁਰੂ ਘਰ ਚ ਰੱਖਤੇ, ਉਹ 36 ਕਰੋੜ ਦੀ ਮਲਾਈ ਆਪ ਖਾ ਗਏ।
ਜੀ। ਹੂੰ।
ਐਕਟ ਕਹਿੰਦਾ ਹੈ ਕਿ ਸੋਨਾ ਹੋਵੇ, ਜ਼ਮੀਨ ਹੋਵੇ, ਉਹਦੀ ਸੇਵਾ ਸੰਭਾਲ ਹੋ ਸਕਦੀ, ਵੇਚੀ ਨਹੀਂ ਜਾ ਸਕਦੀ।
ਜੀ ਜੀ।
ਇਹ ਨਿਲਾਮ ਕਰ ਰਹੇ।
ਹੂੰ।
ਅੰਬ ਸਾਹਿਬ ਦੀ ਪ੍ਰਾਈਮ ਲੋਕੇਸ਼ਨ ਜ਼ਮੀਨ ਆ ਮੋਹਾਲੀ ਦੀ, ਉੱਥੇ 12 ਕਰੋੜ ਦਾ ਕਿੱਲਾ ਨਹੀਂ, 100 ਕਰੋੜ ਦਾ ਕਿੱਲਾ ਹੈ।
ਜੀ ਜੀ। ਹੂੰ ਹੂੰ।
ਉਹ ਮੱਕੜ ਤੋਂ ਖਰੀਦੀ ਪੁੱਡਾ ਨੇ, ਤੇ ਪੁੱਡਾ ਨੇ ਜੋ ਖਰੀਦੀ ਉਹ ਤੋਂ ਬਾਅਦ ਨੇ ਆਪਣੀ ਮਰਜ਼ੀ ਦੇ ਨੂੰ ਆਕਸ਼ਨ ਕੀਤੀ।
ਜੀ। ਹੂੰ।
ਉੱਥੇ ਅੱਜ ਮਾਲ ਬਣਿਆ ਪਿਆ, ਬਹੁਤ ਬਹੁਤ ਤਕੜਾ ਮਾਲ ਬਣਿਆ ਪਿਆ, ਜਿੱਥੇ ਸ਼ਰਾਬ, ਕਬਾਬ ਤੇ ਸ਼ਬਾਬ ਤਿੰਨੇ ਚੀਜ਼ਾਂ ਮਿਲਦੀਆਂ।
ਜੀ। ਜੀ।
ਥੱਲੇ ਗੁਰਦੁਆਰਾ ਅੰਬ ਸਾਹਿਬ, ਗੁਰੂ ਇਤਿਹਾਸਕ ਗੁਰਦੁਆਰਾ।
ਹੂੰ।
ਇਹ ਕੁਕਰਮ ਇਹ ਕਰ ਰਹੇ ਨੇ ਜਿਨ੍ਹਾਂ ਦੀ ਮੈਂ ਦਵਾਈ ਦੇ ਰਿਹਾ।
ਜੀ।
ਜੇ ਮੈਂ ਗਲਤ ਬੋਲਦਾ ਮੇਰੇ ਖਿਲਾਫ ਕੇਸ ਕਰਨ।
ਬਿਲਕੁਲ ਜੀ।
ਹਰ ਇੱਕ ਤੇ ਤੁਹਾਡੇ ਵਰਗੇ ਪੱਤਰਕਾਰ ਜਦੋਂ ਮਾੜਾ ਮੋਟਾ ਬੋਲਦੇ ਮਾਨਹਾਨੀ ਦਾ ਕੇਸ ਕਰ ਦਿੰਦੇ ਆ, ਮੇਰੇ ਤੇ ਕਿਉਂ ਨਹੀਂ ਕਰਦੇ?
ਹਾਂਜੀ। ਹੂੰ ਹੂੰ।
ਮੇਰੇ ਖਿਲਾਫ ਕਰਨ।
ਬਿਲਕੁਲ। ਸੋ ਭਾਈ ਸਾਹਿਬ ਜੀ, ਸਾਨੂੰ ਪਤਾ ਲੱਗਿਆ ਵੀ ਤੁਹਾਡੀ ਵਡਾਲਾ ਸਾਹਿਬ ਦੇ ਨਾਲ ਨੇੜਤਾ ਹੋ ਚੁੱਕੀ ਹੈ, ਤੁਸੀਂ ਕਹਿੰਦੇ ਹੋਈ ਨਹੀਂ ਹੈ।
ਨੇੜਤਾ ਮੇਰੀ ਸਾਰਿਆਂ ਨਾਲ ਨੇੜਤਾ।
ਜੀ
ਦੇਖੋ, ਮੇਰਾ ਤੇ ਮੈਂ ਸੁਣੋ 80 ਤੋਂ ਲੈ ਕੇ ਤੁਸੀਂ ਮੇਰਾ ਨਾਂ ਸੁਣਦੇ ਹੋ, ਕੋਈ ਤੁਹਾਨੂੰ ਸਿੱਖ ਮਿਲ ਜੇ ਜਿਹਦੇ ਨਾਲ ਮੈਂ ਧਰੋਹ ਕੀਤਾ, ਧੋਖਾ ਕੀਤਾ, ਗਦਾਰੀ ਕੀਤੀ ਹੈ, ਤੋ ਗੁਰੂ ਘਰ 'ਚ ਬੈਠੇ ਸਾਹਮਣੇ ਲਿਆਓ।
ਜੀ ਜੀ। ਹੂੰ।
ਤੇ ਜੇ ਮੇਰੇ ਨਾਲ ਕਿਸੇ ਨੇ ਕੀਤਾ ਤੇ ਪ੍ਰਮਾਤਮਾ ਉਹਦਾ ਭਲਾ ਕਰੇ, ਮੈਂ ਤੇ ਹੁਣ ਕਿਸੇ ਦਾ ਕੁਝ ਕਹਿਣਾ ਨਹੀਂ ਕਰਨਾ, ਠੀਕ ਨਹੀਂ ਗੱਲ?
ਜੀ ਜੀ।
ਤੋ ਮੇਰੇ ਕੋਲ ਸਾਰੇ ਹੀ ਆਉਂਦੇ ਆ ਤੇ ਚੱਲਣਾ ਵੀ ਚਾਹੁੰਦੇ ਨਾਲ, ਪਰ ਜਿਨ੍ਹਾਂ ਦੇ ਕੋਲ ਸਵਾਰਥ ਆ, ਹੁਣ ਵਡਾਲੇ ਨੇ ਕਿਹਾ ਮੈਂ ਤੁਹਾਡੇ ਨਾਲ ਚੱਲਣਾ ਚਾਹੁੰਦਾ, ਮੈਂ ਜੀ ਸਦਕੇ ਆ।
ਹਾਮੀ ਭਰਤੀ ਹੈ।
ਹਾਂ, ਪਰ ਗੁਰਸਿੱਖਾਂ ਦੀ ਤਰ੍ਹਾਂ ਰਾਜਸੀ ਲੜਾਈ ਬੰਦ ਕਰ ਦੇ, ਗੁਰੂ ਘਰ ਦੀ ਸੇਵਾ ਕਰਨੀ ਸਾਡੇ ਨਾਲ ਆ ਜਾ।
ਜੀ। ਜੀ।
ਉਹ ਕਹਿੰਦਾ ਮੈਂ ਆਊਂਗਾ, ਅਸੀਂ ਕਿਹਾ ਠੀਕ ਹੈ। ਹਾਂਜੀ, ਆਹ ਗੱਲ ਹੈ।
ਠੀਕ ਹੈ ਜੀ। ਸੋ ਭਾਈ ਸਾਹਿਬ ਜੀ, ਜਿਸ ਤਰ੍ਹਾਂ ਤੁਸੀਂ ਪਿੰਡ ਪਿੰਡ ਜਾ ਰਹੇ ਹੋ, ਕਿਵੇਂ ਸੰਗਤਾਂ ਦਾ ਮੈਸੇਜ ਤੁਹਾਨੂੰ ਕਿਵੇਂ ਮਿਲ ਰਿਹਾ?
ਏਦਾਂ ਹੀ ਜਿੱਦਾਂ ਤੁਸੀਂ ਅੱਜ ਦੇਖ ਰਹੇ ਹੋ, ਜਿੱਦਾਂ ਜਲਾਲਪੁਰੇ ਦੇਖਿਆ।
ਅੱਛਾ ਜੀ। ਜੀ।
ਹਾਂਜੀ, ਜਲਾਲਪੁਰ ਭਗਤਾ ਭਾਈ ਦੇਖਿਆ।
ਹਾਂਜੀ ਹਾਂਜੀ।
ਹਾਂ, ਇਦਾਂ ਦੀਆਂ ਅੱਧੀਆਂ ਮੀਟਿੰਗਾਂ ਹੋ ਰਹੀਆਂ।
ਜੀ, ਠੀਕ ਹੈ। ਸੋ ਦੋਸਤੋ, ਤੁਸੀਂ ਗੱਲਬਾਤ ਸੁਣੀ ਸੀਗੀ ਹੈਗੀ ਹੈ, ਜਿਵੇਂ ਲੋਕਾਂ ਦੀ ਆਵਾਜ਼ ਟੀਵੀ ਤੇ ਚੈਨਲ ਤੇ ਤੁਸੀਂ ਜੁੜੇ ਸੀਗੇ।
ਮਹਾਰਾਜ,
ਮੇਰੇ ਨਾਲ ਸੀਗੇ ਸਾਬਕਾ ਜਥੇਦਾਰ ਭਾਈ ਰਣਜੀਤ ਸਿੰਘ, ਜਿਹੜੇ ਕੌਮ ਦੀ ਲੜਾਈ ਲੜਦੇ ਨੇ, ਜਿਵੇਂ ਅਕਾਲ ਤਖਤ ਸਾਹਿਬ ਤੇ ਜਾਂ SGPC ਤੇ ਕਬਜ਼ਾ ਹੋ ਰੱਖਿਆ ਹੈ ਬਾਦਲਾਂ ਦਾ। ਸੋ ਗੱਲਬਾਤ ਕੀਤੀ ਹੈ। ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਤੇ ਨਾਲੇ ਆਪਣੇ ਲਾਈਕ ਕਮੈਂਟ ਜ਼ਰੂਰ ਦਿਓ। ਸੋ ਤੁਸੀਂ ਵੇਖ ਰਹੇ ਸੀ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ। ਭਾਈ ਸਾਹਿਬ ਜੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜਾਣਕਾਰੀ ਦੇਣ ਵਾਸਤੇ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।